ਜੇਕਰ ਤੁਸੀਂ ਆਪਣਾ ਕਾਰ ਲੋਨ ਕੁਝ ਮਹੀਨੇ ਪਹਿਲਾਂ ਫਿਕਸ ਰੇਟ ਤੇ ਲਿਆ ਸੀ, ਤਾਂ ਹੁਣ ਤੁਹਾਨੂੰ ਥੋੜਾ ਪਛਤਾਵਾ ਹੋ ਸਕਦਾ ਹੈ, ਕਿਉਂਕਿ ਵਿਆਜ ਦਰਾਂ ਲਗਾਤਾਰ ਘਟ ਰਹੀਆਂ ਹਨ। ਅੱਜ ਇੱਥੇ ਜਨਵਰੀ ਦੇ ਵਿੱਚ ਇੱਕ ਸਾਲ ਦੀ ਖਾਸ ਫਿਕਸ ਦਰ ਲਗਭਗ ਪੰਜ ਦਸ਼ਮਲਵ ਪੰਜ ਨੌਂ ਫੀਸਦੀ ਸੀ, ਹੁਣ ਬੈਂਕ ਚਾਰ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਦੀਆਂ ਦਰਾਂ ਪੇਸ਼ ਕਰ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ Rate Regret ਦੇ ਵਿੱਚ ਫਸ ਗਏ ਹੋ, ਤਾਂ ਤੁਸੀਂ ਕਰ ਕੀ ਸਕਦੇ ਹੋ? ਇਸ ਦੇ ਸਿਰਫ ਦੋ ਹੀ ਹੱਲ ਹਨ, ਜਾਂ ਤਾਂ ਵੇਟ ਕਰੋ ਤੇ ਜਾਂ ਫਿਕਸ ਟਰਮ ਨੂੰ ਤੋੜ ਦਿਓ। ਪਰ ਜੇ ਤੁਸੀਂ ਫਿਕਸ ਟਰਮ ਤੋੜਦੇ ਹੋ, ਤਾਂ ਬੈਂਕ ਤੋੜਨ ਦੀ ਫੀਸ, ਜਾਣੀ ਕਿ ਬ੍ਰੇਕ ਫੀਸ ਲਾਏਗਾ। ਇਹ ਫੀਸ ਉਸ ਫਰਕ ਨੂੰ ਕਵਰ ਕਰਦੀ ਹੈ ਜੋ ਤੁਸੀਂ ਬੈਂਕ ਨੂੰ ਹਾਈ ਦਰ ਤੇ ਦੇ ਰਹੇ ਸੀ, ਪਰ ਹੁਣ ਬੈਂਕ ਉਹੀ ਰਕਮ ਕਿਸੇ ਹੋਰ ਗਾਹਕ ਨੂੰ ਘੱਟ ਦਰ ਤੇ ਦੇ ਸਕਦਾ ਹੈ। ਸਕਵੀਰਲ ਦੇ ਸੀਈਓ ਡੇਵਿਡ ਕਨਿੰਗਹਮ ਦਾ ਕਹਿਣਾ ਹੈ ਕਿ ਕਈ ਵਾਰ ਟਰਮ ਤੋੜਨਾ ਫਾਇਦੇਮੰਦ ਹੋ ਸਕਦਾ ਹੈ, ਪਰ ਅਕਸਰ ਅਜਿਹਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਦਸ ਹਜ਼ਾਰ ਡਾਲਰ ਬਚਾ ਸਕਦੇ ਹੋ, ਉੱਥੇ ਬ੍ਰੇਕ ਫੀਸ ਵੀ ਲਗਭਗ ਦਸ ਹਜ਼ਾਰ ਡਾਲਰ ਦੀ ਹੋ ਸਕਦੀ ਹੈ। ਇਸ ਲਈ ਮਾਰਗੇਜ ਐਡਵਾਈਜ਼ਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਉਹ ਅੱਗੇ ਕਹਿੰਦੇ ਹਨ ਕਿ ਸਭ ਤੋਂ ਵਧੀਆ ਮੌਕਾ ਟਰਮ ਖਤਮ ਹੋਣ ਤੇ ਦੁਬਾਰਾ ਫਿਕਸ ਕਰਨ ਵੇਲੇ ਆਉਂਦਾ ਹੈ, ਕਿਉਂਕਿ ਉਸ ਵੇਲੇ ਬੈਂਕ ਕੈਸ਼ਬੈਕ ਜਾਂ ਹੋਰ ਇਨਾਮ ਵੀ ਨਾਲ ਦਿੰਦੀ ਹੈ। ਇਸ ਤੇ ਇਕਨੋਮਿਸਟ ਗੈਰਥ ਕਿਰਨਨ ਅਨੁਸਾਰ ਇਸ ਵੇਲੇ ਵਿਆਜ ਦਰਾਂ ਉੱਤੇ ਸਿਰਫ ਡਾਊਨਵਰਡ ਪ੍ਰੈਸ਼ਰ ਹੈ। ਹੋਲਸੇਲ ਦਰਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸਭ ਤੋਂ ਹੇਠਾਂ ਹਨ। ਉਹ ਕਹਿੰਦੇ ਹਨ ਕਿ ਚਾਰ ਦਸ਼ਮਲਵ ਦੋ ਫੀਸਦੀ ਸ਼ਾਇਦ ਆਉਣ ਵਾਲੇ ਮਹੀਨਿਆਂ ਵਿੱਚ ਦਰਾਂ ਦੀ ਤਲੀ ਤੇ ਹੋਵੇਗਾ। ਉਹਨਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਦਰਾਂ ਅਗਲੇ ਸਾਲ ਦੇ ਮੱਧ ਜਾਂ ਅਖੀਰ ਤੱਕ ਵੱਡੇ ਪੱਧਰ ਤੇ ਨਹੀਂ ਵਧਣਗੀਆਂ, ਇਸ ਲਈ ਬਹੁਤ ਸਾਰੇ ਮਾਲਕਾਂ ਨੂੰ ਰੀਫਿਕਸ ਕਰਨ ਲਈ ਮੌਕਾ ਮਿਲੇਗਾ। ਰਿਜ਼ਰਵ ਬੈਂਕ ਦੇ ਅੰਕੜੇ ਦਿਖਾਉਂਦੇ ਹਨ ਕਿ ਲਗਭਗ ਅੱਸੀ ਫੀਸਦੀ ਲੋਨ ਇੱਕ ਸਾਲ ਤੋਂ ਘੱਟ ਸਮੇਂ ਵਿੱਚ ਰੀਫਿਕਸ ਹੋਣ ਵਾਲੇ ਹਨ, ਜਦੋਂ ਕਿ ਕਈ ਲੋਕਾਂ ਨੂੰ ਹੁਣ ਘੱਟ ਰੇਟਾਂ ਮਿਲ ਰਹੀਆਂ ਹਨ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਮਹੀਨਿਆਂ ਵਿੱਚ ਫਲੋਟਿੰਗ ਰੇਟਾਂ ਅਤੇ ਛੋਟੀਆਂ ਫਿਕਸ ਟਰਮਾਂ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਹਨ। ਉਦਾਹਰਨ ਲਈ ਅਪ੍ਰੈਲ ਵਿੱਚ ਔਸਤ ਫਲੋਟਿੰਗ ਦਰ ਛੇ ਦਸ਼ਮਲਵ ਚਾਰ ਸੱਤ ਫੀਸਦੀ ਸੀ। ਗੈਰਥ ਦੇ ਅਨੁਸਾਰ ਹਰ ਇੱਕ ਲੱਖ ਡਾਲਰ ਦੇ ਕਰਜ਼ੇ ਲਈ ਪਿਛਲੇ ਸਾਲ ਫਲੋਟਿੰਗ ਛੇ ਹਜ਼ਾਰ ਨੌਂ ਸੌ ਵੀਹ ਡਾਲਰ, ਛੇ ਮਹੀਨੇ ਦੀ ਫਿਕਸ ਰੇਟ ਤੇ ਛੇ ਹਜ਼ਾਰ ਚਾਲੀ ਡਾਲਰ ਅਤੇ ਇੱਕ ਸਾਲ ਦੀ ਫਿਕਸ ਰੇਟ ਤੇ ਪੰਜ ਹਜ਼ਾਰ ਨੌਂ ਸੌ ਸੱਠ ਡਾਲਰ ਵਿਆਜ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਕਿ ਵੱਡਾ ਪਛਤਾਵਾ ਸਿਰਫ ਉਹਨਾਂ ਨੂੰ ਹੋ ਸਕਦਾ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਫਲੋਟਿੰਗ ਰੇਟ ਚੁਣੀ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਜਦੋਂ ਇੱਕ ਸਾਲ ਦੀ ਦਰ ਸੱਤ ਦਸ਼ਮਲਵ ਜ਼ੀਰੋ ਪੰਜ ਫੀਸਦੀ ਸੀ ਅਤੇ ਪੰਜ ਸਾਲ ਦੀ ਛੇ ਦਸ਼ਮਲਵ ਦੋ ਨੌਂ ਫੀਸਦੀ ਸੀ, ਕਈਆਂ ਨੇ ਲੰਬੀ ਟਰਮ ਫਿਕਸ ਕਰ ਲਈ ਸੀ, ਪਰ ਵਿਸ਼ਲੇਸ਼ਕਾਂ ਅਨੁਸਾਰ ਸਭ ਤੋਂ ਵਧੀਆ ਸਟ੍ਰੈਟਜੀ ਹੁੰਦੀ ਹੈ ਦੋ ਸਾਲ ਲਈ ਛੇ ਦਸ਼ਮਲਵ ਸੱਤ ਤਿੰਨ ਫੀਸਦੀ ਤੇ ਫਿਕਸ ਕਰਨਾ ਤੇ ਫਿਰ ਦੋ ਹਜ਼ਾਰ ਪੱਚੀ ਵਿੱਚ ਇੱਕ ਸਾਲ ਲਈ ਚਾਰ ਦਸ਼ਮਲਵ ਅੱਠ ਸੱਤ ਫੀਸਦੀ ਤੇ ਅਤੇ ਦੋ ਹਜ਼ਾਰ ਛੱਬੀ ਵਿੱਚ ਦੋ ਸਾਲਾਂ ਲਈ ਚਾਰ ਦਸ਼ਮਲਵ ਪੰਜ ਤਿੰਨ ਫੀਸਦੀ ਤੇ ਫਿਕਸ ਕਰਨਾ। ਇਸ ਤਰੀਕੇ ਨਾਲ ਪੰਜ ਸਾਲਾਂ ਦੀ ਔਸਤ ਰੇਟ ਪੰਜ ਦਸ਼ਮਲਵ ਚਾਰ ਅੱਠ ਫੀਸਦੀ ਬਣਦਾ ਹੈ, ਜਿਸ ਨਾਲ ਹਰ ਇੱਕ ਲੱਖ ਡਾਲਰ ਤੇ ਅੱਠ ਸੌ ਦਸ ਡਾਲਰ ਜਾਂ ਇੱਕ ਮਿਲੀਅਨ ਡਾਲਰ ਦੇ ਲੋਨ ਤੇ ਚਾਲੀ ਹਜ਼ਾਰ ਪੰਜ ਸੌ ਡਾਲਰ ਦੀ ਬਚਤ ਹੋ ਸਕਦੀ ਹੈ। ਤਾਂ ਜੇ ਤੁਸੀਂ ਵੀ ਫਿਕਸ Rate regret ਦੇ ਵਿੱਚ ਫਸ ਗਏ ਹੋ ਤਾਂ ਫੈਸਲਾ ਨਾ ਕਰੋ, ਆਪਣੀ ਟਰਮ ਦੀ ਪੂਰੀ ਸਮੀਖਿਆ ਕਰੋ, ਮਾਰਗੇਜ ਐਡਵਾਈਜ਼ਰ ਨਾਲ ਗੱਲ ਜ਼ਰੂਰ ਕਰੋ ਤੇ ਫਿਰ ਆਪਣਾ ਅਗਲਾ ਕਦਮ ਚੁੱਕੋ। ਕਈ ਵਾਰ ਇੰਤਜ਼ਾਰ ਹੀ ਸਭ ਤੋਂ ਵਧੀਆ ਰਣਨੀਤੀ ਹੁੰਦੀ ਹੈ। ਜੇਕਰ ਤੁਸੀਂ ਆਪਣਾ ਕਾਰ ਲੋਨ ਕੁਝ ਮਹੀਨੇ ਪਹਿਲਾਂ ਫਿਕਸ ਰੇਟ ਤੇ ਲਿਆ ਸੀ ਤਾਂ ਹੁਣ ਤੁਹਾਨੂੰ ਥੋੜਾ ਪਛਤਾਵਾ ਹੋ ਸਕਦਾ ਹੈ, ਕਿਉਂਕਿ ਵਿਆਜ ਦਰਾਂ ਲਗਾਤਾਰ ਘਟ ਰਹੀਆਂ ਹਨ। ਅੱਜ ਇੱਥੇ ਜਨਵਰੀ ਦੇ ਵਿੱਚ ਇੱਕ ਸਾਲ ਦੀ ਖਾਸ ਫਿਕਸ ਦਰ ਲਗਭਗ ਪੰਜ ਦਸ਼ਮਲਵ ਪੰਜ ਨੌ ਫੀਸਦੀ ਸੀ, ਹੁਣ ਬੈਂਕ ਚਾਰ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਦੀਆਂ ਦਰਾਂ ਪੇਸ਼ ਕਰ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ Rate regret ਦੇ ਵਿੱਚ ਫਸ ਗਏ ਹੋ ਤਾਂ ਤੁਸੀਂ ਕਰ ਕੀ ਸਕਦੇ ਹੋ? ਇਸ ਦੇ ਸਿਰਫ ਦੋ ਹੀ ਹੱਲ ਹਨ, ਜਾਂ ਤਾਂ ਵੇਟ ਕਰੋ ਤੇ ਜਾਂ ਫਿਕਸ ਟਰਮ ਨੂੰ ਤੋੜ ਦਿਓ। ਪਰ ਜੇ ਤੁਸੀਂ ਫਿਕਸ ਟਰਮ ਤੋੜਦੇ ਹੋ ਤਾਂ ਬੈਂਕ ਤੋੜਨ ਦੀ ਫੀਸ ਜਾਣੀ ਕਿ ਬ੍ਰੇਕ ਫੀਸ ਲਾਏਗਾ। ਇਹ ਫੀਸ ਉਸ ਫਰਕ ਨੂੰ ਕਵਰ ਕਰਦੀ ਹੈ ਜੋ ਤੁਸੀਂ ਬੈਂਕ ਨੂੰ ਹਾਈ ਦਰ ਤੇ ਦੇ ਰਹੇ ਸੀ, ਪਰ ਹੁਣ ਬੈਂਕ ਉਹੀ ਰਕਮ ਕਿਸੇ ਹੋਰ ਗਾਹਕ ਨੂੰ ਘੱਟ ਦਰ ਤੇ ਦੇ ਸਕਦਾ ਹੈ। ਸਕਵੀਰਲ ਦੇ ਸੀਈਓ ਡੇਵਿਡ ਕਨਿੰਗਹਮ ਦਾ ਕਹਿਣਾ ਹੈ ਕਿ ਕਈ ਵਾਰ ਟਰਮ ਤੋੜਨਾ ਫਾਇਦੇਮੰਦ ਹੋ ਸਕਦਾ ਹੈ, ਪਰ ਅਕਸਰ ਅਜਿਹਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਦਸ ਹਜ਼ਾਰ ਡਾਲਰ ਬਚਾ ਸਕਦੇ ਹੋ, ਉੱਥੇ ਬ੍ਰੇਕ ਫੀਸ ਵੀ ਲਗਭਗ ਦਸ ਹਜ਼ਾਰ ਡਾਲਰ ਦੀ ਹੋ ਸਕਦੀ ਹੈ। ਇਸ ਲਈ ਮਾਰਗੇਜ ਐਡਵਾਈਜ਼ਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਉਹ ਅੱਗੇ ਕਹਿੰਦੇ ਹਨ ਕਿ ਸਭ ਤੋਂ ਵਧੀਆ ਮੌਕਾ ਟਰਮ ਖਤਮ ਹੋਣ ਤੇ ਦੁਬਾਰਾ ਫਿਕਸ ਕਰਨ ਵੇਲੇ ਆਉਂਦਾ ਹੈ, ਕਿਉਂਕਿ ਉਸ ਵੇਲੇ ਬੈਂਕ ਕੈਸ਼ਬੈਕ ਜਾਂ ਹੋਰ ਇਨਾਮ ਵੀ ਨਾਲ ਦਿੰਦੀ ਹੈ। ਇਸ ਤੇ ਇਕਨੋਮਿਸਟ ਗੈਰਥ ਕਿਰਨਨ ਅਨੁਸਾਰ ਇਸ ਵੇਲੇ ਵਿਆਜ ਦਰਾਂ ਉੱਤੇ ਸਿਰਫ ਡਾਊਨਵਰਡ ਪ੍ਰੈਸ਼ਰ ਹੈ। ਹੋਲਸੇਲ ਦਰਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸਭ ਤੋਂ ਹੇਠਾਂ ਹਨ। ਉਹ ਕਹਿੰਦੇ ਹਨ ਕਿ ਚਾਰ ਦਸ਼ਮਲਵ ਦੋ ਫੀਸਦੀ ਸ਼ਾਇਦ ਆਉਣ ਵਾਲੇ ਮਹੀਨਿਆਂ ਵਿੱਚ ਦਰਾਂ ਦੀ ਤਲੀ ਤੇ ਹੋਵੇਗਾ। ਉਹਨਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਦਰਾਂ ਅਗਲੇ ਸਾਲ ਦੇ ਮੱਧ ਜਾਂ ਅਖੀਰ ਤੱਕ ਵੱਡੇ ਪੱਧਰ ਤੇ ਨਹੀਂ ਵਧਣਗੀਆਂ, ਇਸ ਲਈ ਬਹੁਤ ਸਾਰੇ ਮਾਲਕਾਂ ਨੂੰ ਰੀਫਿਕਸ ਕਰਨ ਲਈ ਮੌਕਾ ਮਿਲੇਗਾ। ਰਿਜ਼ਰਵ ਬੈਂਕ ਦੇ ਅੰਕੜੇ ਦਿਖਾਉਂਦੇ ਹਨ ਕਿ ਲਗਭਗ ਅੱਸੀ ਫੀਸਦੀ ਲੋਨ ਇੱਕ ਸਾਲ ਤੋਂ ਘੱਟ ਸਮੇਂ ਵਿੱਚ ਰੀਫਿਕਸ ਹੋਣ ਵਾਲੇ ਹਨ, ਜਦੋਂ ਕਿ ਕਈ ਲੋਕਾਂ ਨੂੰ ਹੁਣ ਘੱਟ ਰੇਟਾਂ ਮਿਲ ਰਹੀਆਂ ਹਨ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਮਹੀਨਿਆਂ ਵਿੱਚ ਫਲੋਟਿੰਗ ਰੇਟਾਂ ਅਤੇ ਛੋਟੀਆਂ ਫਿਕਸ ਟਰਮਾਂ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਹਨ। ਉਦਾਹਰਨ ਲਈ ਅਪ੍ਰੈਲ ਵਿੱਚ ਔਸਤ ਫਲੋਟਿੰਗ ਦਰ ਛੇ ਦਸ਼ਮਲਵ ਚਾਰ ਸੱਤ ਫੀਸਦੀ ਸੀ। ਗੈਰਥ ਦੇ ਅਨੁਸਾਰ ਹਰ ਇੱਕ ਲੱਖ ਡਾਲਰ ਦੇ ਕਰਜ਼ੇ ਲਈ ਪਿਛਲੇ ਸਾਲ ਫਲੋਟਿੰਗ ਛੇ ਹਜ਼ਾਰ ਨੌ ਸੌ ਵੀਹ ਡਾਲਰ, ਛੇ ਮਹੀਨੇ ਦੀ ਫਿਕਸ ਰੇਟ ਤੇ ਛੇ ਹਜ਼ਾਰ ਚਾਲੀ ਡਾਲਰ ਅਤੇ ਇੱਕ ਸਾਲ ਦੀ ਫਿਕਸ ਰੇਟ ਤੇ ਪੰਜ ਹਜ਼ਾਰ ਨੌ ਸੌ ਸੱਠ ਡਾਲਰ ਵਿਆਜ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਕਿ ਵੱਡਾ ਪਛਤਾਵਾ ਸਿਰਫ ਉਹਨਾਂ ਨੂੰ ਹੋ ਸਕਦਾ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਫਲੋਟਿੰਗ ਰੇਟ ਚੁਣੀ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਜਦੋਂ ਇੱਕ ਸਾਲ ਦੀ ਦਰ ਸੱਤ ਦਸ਼ਮਲਵ ਜ਼ੀਰੋ ਪੰਜ ਫੀਸਦੀ ਸੀ ਅਤੇ ਪੰਜ ਸਾਲ ਦੀ ਛੇ ਦਸ਼ਮਲਵ ਦੋ ਨੌ ਫੀਸਦੀ ਸੀ, ਕਈਆਂ ਨੇ ਲੰਬੀ ਟਰਮ ਫਿਕਸ ਕਰ ਲਈ ਸੀ, ਪਰ ਵਿਸ਼ਲੇਸ਼ਕਾਂ ਅਨੁਸਾਰ ਸਭ ਤੋਂ ਵਧੀਆ ਸਟ੍ਰੈਟਜੀ ਹੁੰਦੀ ਹੈ ਦੋ ਸਾਲ ਲਈ ਛੇ ਦਸ਼ਮਲਵ ਸੱਤ ਤਿੰਨ ਫੀਸਦੀ ਤੇ ਫਿਕਸ ਕਰਨਾ ਤੇ ਫਿਰ ਦੋ ਹਜ਼ਾਰ ਪੱਚੀ ਵਿੱਚ ਇੱਕ ਸਾਲ ਲਈ ਚਾਰ ਦਸ਼ਮਲਵ ਅੱਠ ਸੱਤ ਫੀਸਦੀ ਤੇ ਅਤੇ ਦੋ ਹਜ਼ਾਰ ਛੱਬੀ ਵਿੱਚ ਦੋ ਸਾਲਾਂ ਲਈ ਚਾਰ ਦਸ਼ਮਲਵ ਪੰਜ ਤਿੰਨ ਫੀਸਦੀ ਤੇ ਫਿਕਸ ਕਰਨਾ। ਇਸ ਤਰੀਕੇ ਨਾਲ ਪੰਜ ਸਾਲਾਂ ਦੀ ਔਸਤ ਰੇਟ ਪੰਜ ਦਸ਼ਮਲਵ ਚਾਰ ਅੱਠ ਫੀਸਦੀ ਬਣਦਾ ਹੈ, ਜਿਸ ਨਾਲ ਹਰ ਇੱਕ ਲੱਖ ਡਾਲਰ ਤੇ ਅੱਠ ਸੌ ਦਸ ਡਾਲਰ ਜਾਂ ਇੱਕ ਮਿਲੀਅਨ ਡਾਲਰ ਦੇ ਲੋਨ ਤੇ ਚਾਲੀ ਹਜ਼ਾਰ ਪੰਜ ਸੌ ਡਾਲਰ ਦੀ ਬਚਤ ਹੋ ਸਕਦੀ ਹੈ। ਤਾਂ ਜੇ ਤੁਸੀਂ ਵੀ ਫਿਕਸ Rate regret ਦੇ ਵਿੱਚ ਫਸ ਗਏ ਹੋ ਤਾਂ ਫੈਸਲਾ ਨਾ ਕਰੋ, ਆਪਣੀ ਟਰਮ ਦੀ ਪੂਰੀ ਸਮੀਖਿਆ ਕਰੋ, ਮਾਰਗੇਜ ਐਡਵਾਈਜ਼ਰ ਨਾਲ ਗੱਲ ਜ਼ਰੂਰ ਕਰੋ ਤੇ ਫਿਰ ਆਪਣਾ ਅਗਲਾ ਕਦਮ ਚੁੱਕੋ। ਕਈ ਵਾਰ ਇੰਤਜ਼ਾਰ ਹੀ ਸਭ ਤੋਂ ਵਧੀਆ ਰਣਨੀਤੀ ਹੁੰਦੀ ਹੈ। ਜੇਕਰ ਤੁਸੀਂ ਆਪਣਾ ਕਾਰ ਲੋਨ ਕੁਝ ਮਹੀਨੇ ਪਹਿਲਾਂ ਫਿਕਸ ਰੇਟ ਤੇ ਲਿਆ ਸੀ ਤਾਂ ਹੁਣ ਤੁਹਾਨੂੰ ਥੋੜਾ ਪਛਤਾਵਾ ਹੋ ਸਕਦਾ ਹੈ, ਕਿਉਂਕਿ ਵਿਆਜ ਦਰਾਂ ਲਗਾਤਾਰ ਘਟ ਰਹੀਆਂ ਹਨ। ਅੱਜ ਇੱਥੇ ਜਨਵਰੀ ਦੇ ਵਿੱਚ ਇੱਕ ਸਾਲ ਦੀ ਖਾਸ ਫਿਕਸ ਦਰ ਲਗਭਗ ਪੰਜ ਦਸ਼ਮਲਵ ਪੰਜ ਨੌ ਫੀਸਦੀ ਸੀ, ਹੁਣ ਬੈਂਕ ਚਾਰ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਦੀਆਂ ਦਰਾਂ ਪੇਸ਼ ਕਰ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ Rate regret ਦੇ ਵਿੱਚ ਫਸ ਗਏ ਹੋ ਤਾਂ ਤੁਸੀਂ ਕਰ ਕੀ ਸਕਦੇ ਹੋ? ਇਸ ਦੇ ਸਿਰਫ ਦੋ ਹੀ ਹੱਲ ਹਨ, ਜਾਂ ਤਾਂ ਵੇਟ ਕਰੋ ਤੇ ਜਾਂ ਫਿਕਸ ਟਰਮ ਨੂੰ ਤੋੜ ਦਿਓ। ਪਰ ਜੇ ਤੁਸੀਂ ਫਿਕਸ ਟਰਮ ਤੋੜਦੇ ਹੋ ਤਾਂ ਬੈਂਕ ਤੋੜਨ ਦੀ ਫੀਸ ਜਾਣੀ ਕਿ ਬ੍ਰੇਕ ਫੀਸ ਲਾਏਗਾ। ਇਹ ਫੀਸ ਉਸ ਫਰਕ ਨੂੰ ਕਵਰ ਕਰਦੀ ਹੈ ਜੋ ਤੁਸੀਂ ਬੈਂਕ ਨੂੰ ਹਾਈ ਦਰ ਤੇ ਦੇ ਰਹੇ ਸੀ, ਪਰ ਹੁਣ ਬੈਂਕ ਉਹੀ ਰਕਮ ਕਿਸੇ ਹੋਰ ਗਾਹਕ ਨੂੰ ਘੱਟ ਦਰ ਤੇ ਦੇ ਸਕਦਾ ਹੈ। ਸਕਵੀਰਲ ਦੇ ਸੀਈਓ ਡੇਵਿਡ ਕਨਿੰਗਹਮ ਦਾ ਕਹਿਣਾ ਹੈ ਕਿ ਕਈ ਵਾਰ ਟਰਮ ਤੋੜਨਾ ਫਾਇਦੇਮੰਦ ਹੋ ਸਕਦਾ ਹੈ, ਪਰ ਅਕਸਰ ਅਜਿਹਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਦਸ ਹਜ਼ਾਰ ਡਾਲਰ ਬਚਾ ਸਕਦੇ ਹੋ, ਉੱਥੇ ਬ੍ਰੇਕ ਫੀਸ ਵੀ ਲਗਭਗ ਦਸ ਹਜ਼ਾਰ ਡਾਲਰ ਦੀ ਹੋ ਸਕਦੀ ਹੈ। ਇਸ ਲਈ ਮਾਰਗੇਜ ਐਡਵਾਈਜ਼ਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਉਹ ਅੱਗੇ ਕਹਿੰਦੇ ਹਨ ਕਿ ਸਭ ਤੋਂ ਵਧੀਆ ਮੌਕਾ ਟਰਮ ਖਤਮ ਹੋਣ ਤੇ ਦੁਬਾਰਾ ਫਿਕਸ ਕਰਨ ਵੇਲੇ ਆਉਂਦਾ ਹੈ, ਕਿਉਂਕਿ ਉਸ ਵੇਲੇ ਬੈਂਕ ਕੈਸ਼ਬੈਕ ਜਾਂ ਹੋਰ ਇਨਾਮ ਵੀ ਨਾਲ ਦਿੰਦੀ ਹੈ। ਇਸ ਤੇ ਇਕਨੋਮਿਸਟ ਗੈਰਥ ਕਿਰਨਨ ਅਨੁਸਾਰ ਇਸ ਵੇਲੇ ਵਿਆਜ ਦਰਾਂ ਉੱਤੇ ਸਿਰਫ ਡਾਊਨਵਰਡ ਪ੍ਰੈਸ਼ਰ ਹੈ। ਹੋਲਸੇਲ ਦਰਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸਭ ਤੋਂ ਹੇਠਾਂ ਹਨ। ਉਹ ਕਹਿੰਦੇ ਹਨ ਕਿ ਚਾਰ ਦਸ਼ਮਲਵ ਦੋ ਫੀਸਦੀ ਸ਼ਾਇਦ ਆਉਣ ਵਾਲੇ ਮਹੀਨਿਆਂ ਵਿੱਚ ਦਰਾਂ ਦੀ ਤਲੀ ਤੇ ਹੋਵੇਗਾ। ਉਹਨਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਦਰਾਂ ਅਗਲੇ ਸਾਲ ਦੇ ਮੱਧ ਜਾਂ ਅਖੀਰ ਤੱਕ ਵੱਡੇ ਪੱਧਰ ਤੇ ਨਹੀਂ ਵਧਣਗੀਆਂ, ਇਸ ਲਈ ਬਹੁਤ ਸਾਰੇ ਮਾਲਕਾਂ ਨੂੰ ਰੀਫਿਕਸ ਕਰਨ ਲਈ ਮੌਕਾ ਮਿਲੇਗਾ। ਰਿਜ਼ਰਵ ਬੈਂਕ ਦੇ ਅੰਕੜੇ ਦਿਖਾਉਂਦੇ ਹਨ ਕਿ ਲਗਭਗ ਅੱਸੀ ਫੀਸਦੀ ਲੋਨ ਇੱਕ ਸਾਲ ਤੋਂ ਘੱਟ ਸਮੇਂ ਵਿੱਚ ਰੀਫਿਕਸ ਹੋਣ ਵਾਲੇ ਹਨ, ਜਦੋਂ ਕਿ ਕਈ ਲੋਕਾਂ ਨੂੰ ਹੁਣ ਘੱਟ ਰੇਟਾਂ ਮਿਲ ਰਹੀਆਂ ਹਨ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਮਹੀਨਿਆਂ ਵਿੱਚ ਫਲੋਟਿੰਗ ਰੇਟਾਂ ਅਤੇ ਛੋਟੀਆਂ ਫਿਕਸ ਟਰਮਾਂ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਹਨ। ਉਦਾਹਰਨ ਲਈ ਅਪ੍ਰੈਲ ਵਿੱਚ ਔਸਤ ਫਲੋਟਿੰਗ ਦਰ ਛੇ ਦਸ਼ਮਲਵ ਚਾਰ ਸੱਤ ਫੀਸਦੀ ਸੀ। ਗੈਰਥ ਦੇ ਅਨੁਸਾਰ ਹਰ ਇੱਕ ਲੱਖ ਡਾਲਰ ਦੇ ਕਰਜ਼ੇ ਲਈ ਪਿਛਲੇ ਸਾਲ ਫਲੋਟਿੰਗ ਛੇ ਹਜ਼ਾਰ ਨੌ ਸੌ ਵੀਹ ਡਾਲਰ, ਛੇ ਮਹੀਨੇ ਦੀ ਫਿਕਸ ਰੇਟ ਤੇ ਛੇ ਹਜ਼ਾਰ ਚਾਲੀ ਡਾਲਰ ਅਤੇ ਇੱਕ ਸਾਲ ਦੀ ਫਿਕਸ ਰੇਟ ਤੇ ਪੰਜ ਹਜ਼ਾਰ ਨੌ ਸੌ ਸੱਠ ਡਾਲਰ ਵਿਆਜ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਕਿ ਵੱਡਾ ਪਛਤਾਵਾ ਸਿਰਫ ਉਹਨਾਂ ਨੂੰ ਹੋ ਸਕਦਾ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਫਲੋਟਿੰਗ ਰੇਟ ਚੁਣੀ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਜਦੋਂ ਇੱਕ ਸਾਲ ਦੀ ਦਰ ਸੱਤ ਦਸ਼ਮਲਵ ਜ਼ੀਰੋ ਪੰਜ ਫੀਸਦੀ ਸੀ ਅਤੇ ਪੰਜ ਸਾਲ ਦੀ ਛੇ ਦਸ਼ਮਲਵ ਦੋ ਨੌਂ ਫੀਸਦੀ ਸੀ, ਕਈਆਂ ਨੇ ਲੰਬੀ ਟਰਮ ਫਿਕਸ ਕਰ ਲਈ ਸੀ, ਪਰ ਵਿਸ਼ਲੇਸ਼ਕਾਂ ਅਨੁਸਾਰ ਸਭ ਤੋਂ ਵਧੀਆ ਸਟ੍ਰੈਟਜੀ ਹੁੰਦੀ ਹੈ ਦੋ ਸਾਲ ਲਈ ਛੇ ਦਸ਼ਮਲਵ ਸੱਤ ਤਿੰਨ ਫੀਸਦੀ ਤੇ ਫਿਕਸ ਕਰਨਾ ਤੇ ਫਿਰ ਦੋ ਹਜ਼ਾਰ ਪੱਚੀ ਵਿੱਚ ਇੱਕ ਸਾਲ ਲਈ ਚਾਰ ਦਸ਼ਮਲਵ ਅੱਠ ਸੱਤ ਫੀਸਦੀ ਤੇ ਅਤੇ ਦੋ ਹਜ਼ਾਰ ਛੱਬੀ ਵਿੱਚ ਦੋ ਸਾਲਾਂ ਲਈ ਚਾਰ ਦਸ਼ਮਲਵ ਪੰਜ ਤਿੰਨ ਫੀਸਦੀ ਤੇ ਫਿਕਸ ਕਰਨਾ। ਇਸ ਤਰੀਕੇ ਨਾਲ ਪੰਜ ਸਾਲਾਂ ਦੀ ਔਸਤ ਰੇਟ ਪੰਜ ਦਸ਼ਮਲਵ ਚਾਰ ਅੱਠ ਫੀਸਦੀ ਬਣਦਾ ਹੈ, ਜਿਸ ਨਾਲ ਹਰ ਇੱਕ ਲੱਖ ਡਾਲਰ ਤੇ ਅੱਠ ਸੌ ਦਸ ਡਾਲਰ ਜਾਂ ਇੱਕ ਮਿਲੀਅਨ ਡਾਲਰ ਦੇ ਲੋਨ ਤੇ ਚਾਲੀ ਹਜ਼ਾਰ ਪੰਜ ਸੌ ਡਾਲਰ ਦੀ ਬਚਤ ਹੋ ਸਕਦੀ ਹੈ। ਤਾਂ ਜੇ ਤੁਸੀਂ ਵੀ ਫਿਕਸ Rate regret ਦੇ ਵਿੱਚ ਫਸ ਗਏ ਹੋ ਤਾਂ ਫੈਸਲਾ ਨਾ ਕਰੋ, ਆਪਣੀ ਟਰਮ ਦੀ ਪੂਰੀ ਸਮੀਖਿਆ ਕਰੋ, ਮਾਰਗੇਜ ਐਡਵਾਈਜ਼ਰ ਨਾਲ ਗੱਲ ਜ਼ਰੂਰ ਕਰੋ ਤੇ ਫਿਰ ਆਪਣਾ ਅਗਲਾ ਕਦਮ ਚੁੱਕੋ। ਕਈ ਵਾਰ ਇੰਤਜ਼ਾਰ ਹੀ ਸਭ ਤੋਂ ਵਧੀਆ ਰਣਨੀਤੀ ਹੁੰਦੀ ਹੈ। ਜੇਕਰ ਤੁਸੀਂ ਆਪਣਾ ਕਾਰ ਲੋਨ ਕੁਝ ਮਹੀਨੇ ਪਹਿਲਾਂ ਫਿਕਸ ਰੇਟ ਤੇ ਲਿਆ ਸੀ ਤਾਂ ਹੁਣ ਤੁਹਾਨੂੰ ਥੋੜਾ ਪਛਤਾਵਾ ਹੋ ਸਕਦਾ ਹੈ, ਕਿਉਂਕਿ ਵਿਆਜ ਦਰਾਂ ਲਗਾਤਾਰ ਘਟ ਰਹੀਆਂ ਹਨ। ਅੱਜ ਇੱਥੇ ਜਨਵਰੀ ਦੇ ਵਿੱਚ ਇੱਕ ਸਾਲ ਦੀ ਖਾਸ ਫਿਕਸ ਦਰ ਲਗਭਗ ਪੰਜ ਦਸ਼ਮਲਵ ਪੰਜ ਨੌਂ ਫੀਸਦੀ ਸੀ, ਹੁਣ ਬੈਂਕ ਚਾਰ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਦੀਆਂ ਦਰਾਂ ਪੇਸ਼ ਕਰ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ Rate regret ਦੇ ਵਿੱਚ ਫਸ ਗਏ ਹੋ ਤਾਂ ਤੁਸੀਂ ਕਰ ਕੀ ਸਕਦੇ ਹੋ? ਇਸ ਦੇ ਸਿਰਫ ਦੋ ਹੀ ਹੱਲ ਹਨ, ਜਾਂ ਤਾਂ ਵੇਟ ਕਰੋ ਤੇ ਜਾਂ ਫਿਕਸ ਟਰਮ ਨੂੰ ਤੋੜ ਦਿਓ। ਪਰ ਜੇ ਤੁਸੀਂ ਫਿਕਸ ਟਰਮ ਤੋੜਦੇ ਹੋ ਤਾਂ ਬੈਂਕ ਤੋੜਨ ਦੀ ਫੀਸ ਜਾਣੀ ਕਿ ਬ੍ਰੇਕ ਫੀਸ ਲਾਏਗਾ। ਇਹ ਫੀਸ ਉਸ ਫਰਕ ਨੂੰ ਕਵਰ ਕਰਦੀ ਹੈ ਜੋ ਤੁਸੀਂ ਬੈਂਕ ਨੂੰ ਹਾਈ ਦਰ ਤੇ ਦੇ ਰਹੇ ਸੀ, ਪਰ ਹੁਣ ਬੈਂਕ ਉਹੀ ਰਕਮ ਕਿਸੇ ਹੋਰ ਗਾਹਕ ਨੂੰ ਘੱਟ ਦਰ ਤੇ ਦੇ ਸਕਦਾ ਹੈ। ਸਕਵੀਰਲ ਦੇ ਸੀਈਓ ਡੇਵਿਡ ਕਨਿੰਗਹਮ ਦਾ ਕਹਿਣਾ ਹੈ ਕਿ ਕਈ ਵਾਰ ਟਰਮ ਤੋੜਨਾ ਫਾਇਦੇਮੰਦ ਹੋ ਸਕਦਾ ਹੈ, ਪਰ ਅਕਸਰ ਅਜਿਹਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਦਸ ਹਜ਼ਾਰ ਡਾਲਰ ਬਚਾ ਸਕਦੇ ਹੋ, ਉੱਥੇ ਬ੍ਰੇਕ ਫੀਸ ਵੀ ਲਗਭਗ ਦਸ ਹਜ਼ਾਰ ਡਾਲਰ ਦੀ ਹੋ ਸਕਦੀ ਹੈ। ਇਸ ਲਈ ਮਾਰਗੇਜ ਐਡਵਾਈਜ਼ਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਉਹ ਅੱਗੇ ਕਹਿੰਦੇ ਹਨ ਕਿ ਸਭ ਤੋਂ ਵਧੀਆ ਮੌਕਾ ਟਰਮ ਖਤਮ ਹੋਣ ਤੇ ਦੁਬਾਰਾ ਫਿਕਸ ਕਰਨ ਵੇਲੇ ਆਉਂਦਾ ਹੈ, ਕਿਉਂਕਿ ਉਸ ਵੇਲੇ ਬੈਂਕ ਕੈਸ਼ਬੈਕ ਜਾਂ ਹੋਰ ਇਨਾਮ ਵੀ ਨਾਲ ਦਿੰਦੀ ਹੈ। ਇਸ ਤੇ ਇਕਨੋਮਿਸਟ ਗੈਰਥ ਕਿਰਨਨ ਅਨੁਸਾਰ ਇਸ ਵੇਲੇ ਵਿਆਜ ਦਰਾਂ ਉੱਤੇ ਸਿਰਫ ਡਾਊਨਵਰਡ ਪ੍ਰੈਸ਼ਰ ਹੈ। ਹੋਲਸੇਲ ਦਰਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸਭ ਤੋਂ ਹੇਠਾਂ ਹਨ। ਉਹ ਕਹਿੰਦੇ ਹਨ ਕਿ ਚਾਰ ਦਸ਼ਮਲਵ ਦੋ ਫੀਸਦੀ ਸ਼ਾਇਦ ਆਉਣ ਵਾਲੇ ਮਹੀਨਿਆਂ ਵਿੱਚ ਦਰਾਂ ਦੀ ਤਲੀ ਤੇ ਹੋਵੇਗਾ। ਉਹਨਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਦਰਾਂ ਅਗਲੇ ਸਾਲ ਦੇ ਮੱਧ ਜਾਂ ਅਖੀਰ ਤੱਕ ਵੱਡੇ ਪੱਧਰ ਤੇ ਨਹੀਂ ਵਧਣਗੀਆਂ। ਇਸ ਲਈ ਬਹੁਤ ਸਾਰੇ ਮਾਲਕਾਂ ਨੂੰ ਰੀਫਿਕਸ ਕਰਨ ਲਈ ਮੌਕਾ ਮਿਲੇਗਾ। ਰਿਜ਼ਰਵ ਬੈਂਕ ਦੇ ਅੰਕੜੇ ਦਿਖਾਉਂਦੇ ਹਨ ਕਿ ਲਗਭਗ ਅੱਸੀ ਫੀਸਦੀ ਲੋਨ ਇੱਕ ਸਾਲ ਤੋਂ ਘੱਟ ਸਮੇਂ ਵਿੱਚ ਰੀਫਿਕਸ ਹੋਣ ਵਾਲੇ ਹਨ, ਜਦੋਂ ਕਿ ਕਈ ਲੋਕਾਂ ਨੂੰ ਹੁਣ ਘੱਟ ਰੇਟਾਂ ਮਿਲ ਰਹੀਆਂ ਹਨ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਮਹੀਨਿਆਂ ਵਿੱਚ ਫਲੋਟਿੰਗ ਰੇਟਾਂ ਅਤੇ ਛੋਟੀਆਂ ਫਿਕਸ ਟਰਮਾਂ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਹਨ। ਉਦਾਹਰਨ ਲਈ, ਅਪ੍ਰੈਲ ਵਿੱਚ ਔਸਤ ਫਲੋਟਿੰਗ ਦਰ ਛੇ ਦਸ਼ਮਲਵ ਚਾਰ ਸੱਤ ਫੀਸਦੀ ਸੀ। ਗੈਰਤ ਦੇ ਅਨੁਸਾਰ ਹਰ ਇੱਕ ਲੱਖ ਡਾਲਰ ਦੇ ਕਰਜ਼ੇ ਲਈ ਪਿਛਲੇ ਸਾਲ ਫਲੋਟਿੰਗ ਛੇ ਹਜ਼ਾਰ ਨੌ ਸੌ ਵੀਹ ਡਾਲਰ, ਛੇ ਮਹੀਨੇ ਦੀ ਫਿਕਸ ਰੇਟ ਤੇ ਛੇ ਹਜ਼ਾਰ ਚਾਲੀ ਡਾਲਰ ਅਤੇ ਇੱਕ ਸਾਲ ਦੀ ਫਿਕਸ ਰੇਟ ਤੇ ਪੰਜ ਹਜ਼ਾਰ ਨੌ ਸੌ ਸੱਠ ਡਾਲਰ ਵਿਆਜ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਕਿ ਵੱਡਾ ਪਛਤਾਵਾ ਸਿਰਫ ਉਹਨਾਂ ਨੂੰ ਹੋ ਸਕਦਾ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਫਲੋਟਿੰਗ ਰੇਟ ਚੁਣੀ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਜਦੋਂ ਇੱਕ ਸਾਲ ਦੀ ਦਰ ਸੱਤ ਦਸ਼ਮਲਵ ਜ਼ੀਰੋ ਪੰਜ ਫੀਸਦੀ ਸੀ ਅਤੇ ਪੰਜ ਸਾਲ ਦੀ ਛੇ ਦਸ਼ਮਲਵ ਦੋ ਨੌ ਫੀਸਦੀ ਸੀ, ਕਈਆਂ ਨੇ ਲੰਬੀ ਟਰਮ ਫਿਕਸ ਕਰ ਲਈ ਸੀ, ਪਰ ਵਿਸ਼ਲੇਸ਼ਕਾਂ ਅਨੁਸਾਰ ਸਭ ਤੋਂ ਵਧੀਆ ਸਟ੍ਰੈਟਜੀ ਹੁੰਦੀ ਹੈ ਦੋ ਸਾਲ ਲਈ ਛੇ ਦਸ਼ਮਲਵ ਸੱਤ ਤਿੰਨ ਫੀਸਦੀ ਤੇ ਫਿਕਸ ਕਰਨਾ ਤੇ ਫਿਰ ਦੋ ਹਜ਼ਾਰ ਪੱਚੀ ਵਿੱਚ ਇੱਕ ਸਾਲ ਲਈ ਚਾਰ ਦਸ਼ਮਲਵ ਅੱਠ ਸੱਤ ਫੀਸਦੀ ਤੇ ਅਤੇ ਦੋ ਹਜ਼ਾਰ ਛੱਬੀ ਵਿੱਚ ਦੋ ਸਾਲਾਂ ਲਈ ਚਾਰ ਦਸ਼ਮਲਵ ਪੰਜ ਤਿੰਨ ਫੀਸਦੀ ਤੇ ਫਿਕਸ ਕਰਨਾ। ਇਸ ਤਰੀਕੇ ਨਾਲ ਪੰਜ ਸਾਲਾਂ ਦੀ ਔਸਤ ਰੇਟ ਪੰਜ ਦਸ਼ਮਲਵ ਚਾਰ ਅੱਠ ਫੀਸਦੀ ਬਣਦਾ ਹੈ, ਜਿਸ ਨਾਲ ਹਰ ਇੱਕ ਲੱਖ ਡਾਲਰ ਤੇ ਅੱਠ ਸੌ ਦਸ ਡਾਲਰ ਜਾਂ ਇੱਕ ਮਿਲੀਅਨ ਡਾਲਰ ਦੇ ਲੋਨ ਤੇ ਚਾਲੀ ਹਜ਼ਾਰ ਪੰਜ ਸੌ ਡਾਲਰ ਦੀ ਬਚਤ ਹੋ ਸਕਦੀ ਹੈ। ਤਾਂ ਜੇ ਤੁਸੀਂ ਵੀ ਫਿਕਸ Rate regret ਦੇ ਵਿੱਚ ਫਸ ਗਏ ਹੋ ਤਾਂ ਫੈਸਲਾ ਨਾ ਕਰੋ, ਆਪਣੀ ਟਰਮ ਦੀ ਪੂਰੀ ਸਮੀਖਿਆ ਕਰੋ, ਮਾਰਗੇਜ ਐਡਵਾਈਜ਼ਰ ਨਾਲ ਗੱਲ ਜ਼ਰੂਰ ਕਰੋ ਤੇ ਫਿਰ ਆਪਣਾ ਅਗਲਾ ਕਦਮ ਚੁੱਕੋ। ਕਈ ਵਾਰ ਇੰਤਜ਼ਾਰ ਹੀ ਸਭ ਤੋਂ ਵਧੀਆ ਰਣਨੀਤੀ ਹੁੰਦੀ ਹੈ। ਜੇਕਰ ਤੁਸੀਂ ਆਪਣਾ ਕਾਰ ਲੋਨ ਕੁਝ ਮਹੀਨੇ ਪਹਿਲਾਂ ਫਿਕਸ ਰੇਟ ਤੇ ਲਿਆ ਸੀ ਤਾਂ ਹੁਣ ਤੁਹਾਨੂੰ ਥੋੜਾ ਪਛਤਾਵਾ ਹੋ ਸਕਦਾ ਹੈ, ਕਿਉਂਕਿ ਵਿਆਜ ਦਰਾਂ ਲਗਾਤਾਰ ਘਟ ਰਹੀਆਂ ਹਨ। ਅੱਜ ਇੱਥੇ ਜਨਵਰੀ ਦੇ ਵਿੱਚ ਇੱਕ ਸਾਲ ਦੀ ਖਾਸ ਫਿਕਸ ਦਰ ਲਗਭਗ ਪੰਜ ਦਸ਼ਮਲਵ ਪੰਜ ਨੌ ਫੀਸਦੀ ਸੀ, ਹੁਣ ਬੈਂਕ ਚਾਰ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਦੀਆਂ ਦਰਾਂ ਪੇਸ਼ ਕਰ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜੇ ਤੁਸੀਂ Rate regret ਦੇ ਵਿੱਚ ਫਸ ਗਏ ਹੋ ਤਾਂ ਤੁਸੀਂ ਕਰ ਕੀ ਸਕਦੇ ਹੋ? ਇਸ ਦੇ ਸਿਰਫ ਦੋ ਹੀ ਹੱਲ ਹਨ, ਜਾਂ ਤਾਂ ਵੇਟ ਕਰੋ ਤੇ ਜਾਂ ਫਿਕਸ ਟਰਮ ਨੂੰ ਤੋੜ ਦਿਓ। ਪਰ ਜੇ ਤੁਸੀਂ ਫਿਕਸ ਟਰਮ ਤੋੜਦੇ ਹੋ ਤਾਂ ਬੈਂਕ ਤੋੜਨ ਦੀ ਫੀਸ ਜਾਣੀ ਕਿ ਬ੍ਰੇਕ ਫੀਸ ਲਾਏਗਾ। ਇਹ ਫੀਸ ਉਸ ਫਰਕ ਨੂੰ ਕਵਰ ਕਰਦੀ ਹੈ ਜੋ ਤੁਸੀਂ ਬੈਂਕ ਨੂੰ ਹਾਈ ਦਰ ਤੇ ਦੇ ਰਹੇ ਸੀ, ਪਰ ਹੁਣ ਬੈਂਕ ਉਹੀ ਰਕਮ ਕਿਸੇ ਹੋਰ ਗਾਹਕ ਨੂੰ ਘੱਟ ਦਰ ਤੇ ਦੇ ਸਕਦਾ ਹੈ। ਸਕਵੀਰਲ ਦੇ ਸੀਈਓ ਡੇਵਿਡ ਕਨਿੰਗਹਮ ਦਾ ਕਹਿਣਾ ਹੈ ਕਿ ਕਈ ਵਾਰ ਟਰਮ ਤੋੜਨਾ ਫਾਇਦੇਮੰਦ ਹੋ ਸਕਦਾ ਹੈ, ਪਰ ਅਕਸਰ ਅਜਿਹਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਦਸ ਹਜ਼ਾਰ ਡਾਲਰ ਬਚਾ ਸਕਦੇ ਹੋ, ਉੱਥੇ ਬ੍ਰੇਕ ਫੀਸ ਵੀ ਲਗਭਗ ਦਸ ਹਜ਼ਾਰ ਡਾਲਰ ਦੀ ਹੋ ਸਕਦੀ ਹੈ। ਇਸ ਲਈ ਮਾਰਗੇਜ ਐਡਵਾਈਜ਼ਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਉਹ ਅੱਗੇ ਕਹਿੰਦੇ ਹਨ ਕਿ ਸਭ ਤੋਂ ਵਧੀਆ ਮੌਕਾ ਟਰਮ ਖਤਮ ਹੋਣ ਤੇ ਦੁਬਾਰਾ ਫਿਕਸ ਕਰਨ ਵੇਲੇ ਆਉਂਦਾ ਹੈ, ਕਿਉਂਕਿ ਉਸ ਵੇਲੇ ਬੈਂਕ ਕੈਸ਼ਬੈਕ ਜਾਂ ਹੋਰ ਇਨਾਮ ਵੀ ਨਾਲ ਦਿੰਦੀ ਹੈ।
ਇਸ ਤੇ ਇਕਨੋਮਿਸਟ ਗੈਰਥ ਕਿਰਨਨ ਅਨੁਸਾਰ ਇਸ ਵੇਲੇ ਵਿਆਜ ਦਰਾਂ ਉੱਤੇ ਸਿਰਫ ਡਾਊਨਵਰਡ ਪ੍ਰੈਸ਼ਰ ਹੈ। ਹੋਲਸੇਲ ਦਰਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸਭ ਤੋਂ ਹੇਠਾਂ ਹਨ। ਉਹ ਕਹਿੰਦੇ ਹਨ ਕਿ ਚਾਰ ਦਸ਼ਮਲਵ ਦੋ ਫੀਸਦੀ ਸ਼ਾਇਦ ਆਉਣ ਵਾਲੇ ਮਹੀਨਿਆਂ ਵਿੱਚ ਦਰਾਂ ਦੀ ਤਲੀ ਤੇ ਹੋਵੇਗਾ। ਉਹਨਾਂ ਨੇ ਅੰਦਾਜ਼ਾ ਲਗਾਇਆ ਹੈ ਕਿ ਦਰਾਂ ਅਗਲੇ ਸਾਲ ਦੇ ਮੱਧ ਜਾਂ ਅਖੀਰ ਤੱਕ ਵੱਡੇ ਪੱਧਰ ਤੇ ਨਹੀਂ ਵਧਣਗੀਆਂ, ਇਸ ਲਈ ਬਹੁਤ ਸਾਰੇ ਮਾਲਕਾਂ ਨੂੰ ਰੀਫਿਕਸ ਕਰਨ ਲਈ ਮੌਕਾ ਮਿਲੇਗਾ। ਰਿਜ਼ਰਵ ਬੈਂਕ ਦੇ ਅੰਕੜੇ ਦਿਖਾਉਂਦੇ ਹਨ ਕਿ ਲਗਭਗ ਅੱਸੀ ਫੀਸਦੀ ਲੋਨ ਇੱਕ ਸਾਲ ਤੋਂ ਘੱਟ ਸਮੇਂ ਵਿੱਚ ਰੀਫਿਕਸ ਹੋਣ ਵਾਲੇ ਹਨ, ਜਦੋਂ ਕਿ ਕਈ ਲੋਕਾਂ ਨੂੰ ਹੁਣ ਘੱਟ ਰੇਟਾਂ ਮਿਲ ਰਹੀਆਂ ਹਨ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਪਿਛਲੇ ਮਹੀਨਿਆਂ ਵਿੱਚ ਫਲੋਟਿੰਗ ਰੇਟਾਂ ਅਤੇ ਛੋਟੀਆਂ ਫਿਕਸ ਟਰਮਾਂ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਹਨ। ਉਦਾਹਰਨ ਲਈ, ਅਪ੍ਰੈਲ ਵਿੱਚ ਔਸਤ ਫਲੋਟਿੰਗ ਦਰ ਛੇ ਦਸ਼ਮਲਵ ਚਾਰ ਸੱਤ ਫੀਸਦੀ ਸੀ। ਗੈਰਥ ਦੇ ਅਨੁਸਾਰ ਹਰ ਇੱਕ ਲੱਖ ਡਾਲਰ ਦੇ ਕਰਜ਼ੇ ਲਈ ਪਿਛਲੇ ਸਾਲ ਫਲੋਟਿੰਗ ਛੇ ਹਜ਼ਾਰ ਨੌਂ ਸੌ ਵੀਹ ਡਾਲਰ, ਛੇ ਮਹੀਨੇ ਦੀ ਫਿਕਸ ਰੇਟ ਤੇ ਛੇ ਹਜ਼ਾਰ ਚਾਲੀ ਡਾਲਰ ਅਤੇ ਇੱਕ ਸਾਲ ਦੀ ਫਿਕਸ ਰੇਟ ਤੇ ਪੰਜ ਹਜ਼ਾਰ ਨੌਂ ਸੌ ਸੱਠ ਡਾਲਰ ਵਿਆਜ ਦਿੱਤਾ ਗਿਆ ਸੀ। ਇਸ ਦਾ ਮਤਲਬ ਹੈ ਕਿ ਵੱਡਾ ਪਛਤਾਵਾ ਸਿਰਫ ਉਹਨਾਂ ਨੂੰ ਹੋ ਸਕਦਾ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੱਕ ਫਲੋਟਿੰਗ ਰੇਟ ਚੁਣੀ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਜਦੋਂ ਇੱਕ ਸਾਲ ਦੀ ਦਰ ਸੱਤ ਦਸ਼ਮਲਵ ਜ਼ੀਰੋ ਪੰਜ ਫੀਸਦੀ ਸੀ ਅਤੇ ਪੰਜ ਸਾਲ ਦੀ ਛੇ ਦਸ਼ਮਲਵ ਦੋ ਨੌਂ ਫੀਸਦੀ ਸੀ, ਕਈਆਂ ਨੇ ਲੰਬੀ ਟਰਮ ਫਿਕਸ ਕਰ ਲਈ ਸੀ, ਪਰ ਵਿਸ਼ਲੇਸ਼ਕਾਂ ਅਨੁਸਾਰ ਸਭ ਤੋਂ ਵਧੀਆ ਸਟ੍ਰੈਟਜੀ ਹੁੰਦੀ ਹੈ ਦੋ ਸਾਲ ਲਈ ਛੇ ਦਸ਼ਮਲਵ ਸੱਤ ਤਿੰਨ ਫੀਸਦੀ ਤੇ ਫਿਕਸ ਕਰਨਾ ਤੇ ਫਿਰ ਦੋ ਹਜ਼ਾਰ ਪੱਚੀ ਵਿੱਚ ਇੱਕ ਸਾਲ ਲਈ ਚਾਰ ਦਸ਼ਮਲਵ ਅੱਠ ਸੱਤ ਫੀਸਦੀ ਤੇ ਅਤੇ ਦੋ ਹਜ਼ਾਰ ਛੱਬੀ ਵਿੱਚ ਦੋ ਸਾਲਾਂ ਲਈ ਚਾਰ ਦਸ਼ਮਲਵ ਪੰਜ ਤਿੰਨ ਫੀਸਦੀ ਤੇ ਫਿਕਸ ਕਰਨਾ। ਇਸ ਤਰੀਕੇ ਨਾਲ ਪੰਜ ਸਾਲਾਂ ਦੀ ਔਸਤ ਰੇਟ ਪੰਜ ਦਸ਼ਮਲਵ ਚਾਰ ਅੱਠ ਫੀਸਦੀ ਬਣਦਾ ਹੈ, ਜਿਸ ਨਾਲ ਹਰ ਇੱਕ ਲੱਖ ਡਾਲਰ ਤੇ ਅੱਠ ਸੌ ਦਸ ਡਾਲਰ ਜਾਂ ਇੱਕ ਮਿਲੀਅਨ ਡਾਲਰ ਦੇ ਲੋਨ ਤੇ ਚਾਲੀ ਹਜ਼ਾਰ ਪੰਜ ਸੌ ਡਾਲਰ ਦੀ ਬਚਤ ਹੋ ਸਕਦੀ ਹੈ। ਤਾਂ ਜੇ ਤੁਸੀਂ ਵੀ ਫਿਕਸ Rate regret ਵਿੱਚ ਫਸ ਗਏ ਹੋ ਤਾਂ ਫੈਸਲਾ ਨਾ ਕਰੋ, ਆਪਣੀ ਟਰਮ ਦੀ ਪੂਰੀ ਸਮੀਖਿਆ ਕਰੋ, ਮਾਰਗੇਜ ਐਡਵਾਈਜ਼ਰ ਨਾਲ ਗੱਲ ਜ਼ਰੂਰ ਕਰੋ ਤੇ ਫਿਰ ਆਪਣਾ ਅਗਲਾ ਕਦਮ ਚੁੱਕੋ। ਕਈ ਵਾਰ ਇੰਤਜ਼ਾਰ ਹੀ ਸਭ ਤੋਂ ਵਧੀਆ ਰਣਨੀਤੀ ਹੁੰਦੀ ਹੈ।